ਕਿਸਾਨ ਅੰਦੋਲਨ 2.0 ਕਹਿਣ ਦਾ ਭਾਵ ਕਿ ਖਨੌਰੀ ਬਾਰਡਰ ਉੱਤੇ ਕਿਸਾਨਾਂ ਦਾ ਮੋਰਚਾ ਹੁਣ ਨਿਰਣਾਇਕ ਮੋੜ ਉੱਤੇ ਆਣ ਖੜ੍ਹਾ ਹੈ। ਜਗਜੀਤ ਸਿੰਘ ਡੱਲੇਵਾਲ ਦਾ ਅੱਜ 19ਵਾਂ ਦਿਨ ਮਰਨ ਵਰਤ ਉੱਤੇ ਪਹੁੰਚ ਗਿਆ ਹੈ ਤੇ ਇਸ ਸਮੁੱਚੇ ਅੰਦੋਲਨ ਦਾ ਅੱਜ 307ਵਾਂ ਦਿਨ ਵੀ ਹੈ। ਸਵਾਲ ਹੈ ਕਿ ਕੇਂਦਰ ਸਰਕਾਰ ਇਸ ਕਿਸਾਨੀ ਸੰਘਰਸ਼ ਪ੍ਰਤੀ ਕੇਂਦਰਿਤ ਹੋਏਗੀ? ਸੋ ਇਸ ਭਖੇ ਮਾਮਲੇ ਉੱਤੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਆਪਣੇ ਨਾਲ ਜੁੜੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਟਰ ਸਾਹਿਬ।
ਚਿੱਲਾ ਸਾਹਿਬ, ਕਿਸਾਨੀ ਦੀਆਂ ਖਨੌਰੀ ਬਾਰਡਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ, ਕੇਂਦਰ ਦੀ ਨਜ਼ਰ ਹਾਲੇ ਨਹੀਂ ਟਿਕੀ। ਸਾਰੇ ਮਾਮਲੇ ਨੂੰ ਕਿਵੇਂ ਵੇਖਿਆ ਘੋਖਿਆ ਜਾ ਰਿਹਾ ਜੀ ਚਿੱਲਾ ਸਾਹਿਬ?
ਪਿੰਟਰ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ। ਕੇਂਦਰ ਦੇ ਕੀ, ਮੈਨੂੰ ਲੱਗਦਾ ਹੈ ਕਿ ਸਾਡੀ ਆਪਣੀ ਸਰਕਾਰ ਦੀ ਵੀ ਹਜੇ ਸ਼ਾਇਦ ਨਜ਼ਰ ਉਧਰ ਵੱਲ ਨਹੀਂ ਹੋਈ, ਪੰਜਾਬ ਦੀ ਸਰਕਾਰ ਦੀ ਵੀ, ਜਦੋਂ ਕਿ ਹੁਣ ਲੋਕਾਂ ਦੀ ਨਜ਼ਰ ਜ਼ਰੂਰ ਖਨੌਰੀ ਬਾਰਡਰ ਵੱਲ ਸ਼ੁਰੂ ਹੋ ਗਈ ਹੈ।
ਜੀ। ਜੀ।
ਇਕੱਠ ਲਗਾਤਾਰ ਵੱਧ ਰਿਹਾ ਹੈ ਖਨੌਰੀ ਬਾਰਡਰ ਤੇ, ਲੋਕੀ ਵਹੀਰਾਂ ਕੱਤ ਕੇ ਤੁਰਨ ਲੱਗੇ ਨੇ।
ਜੀ। ਜੀ।
ਸੋਸ਼ਲ ਮੀਡੀਆ ਤੇ ਦੇਖ ਲਓ, ਆਮ ਲੋਕਾਂ ਦੇ ਸਟੇਟਸ ਦੇਖ ਲਓ, ਹੁਣ ਡੱਲੇਵਾਲ ਦੀਆਂ ਤਸਵੀਰਾਂ, ਭਾਵੁਕ ਤਕਰੀਰਾਂ, ਗੀਤ, ਗਾਇਕਾਂ ਦੇ ਗੀਤ ਡੱਲੇਵਾਲ ਦੇ ਹੱਕ 'ਚ ਸ਼ੁਰੂ ਹੋ ਗਏ ਨੇ ਵੱਡੀ ਪੱਧਰ ਤੇ।
ਜੀ।
ਤੇ ਅਗਲੇ ਦਿਨਾਂ 'ਚ ਮੈਨੂੰ ਇਵੇਂ ਲੱਗਦਾ ਹੈ ਕਿ ਬਹੁਤ ਜਿਹੜਾ ਖਨੌਰੀ ਬਾਰਡਰ ਹੈ ਉਹ ਇਸ ਸੰਘਰਸ਼ ਦਾ ਸ਼ੰਭੂ ਨੂੰ ਛੱਡ ਕੇ ਖਨੌਰੀ ਬਾਰਡਰ ਕੇਂਦਰ ਬਿੰਦੂ ਬਣਨ ਜਾ ਰਿਹਾ ਹੈ।
ਜੀ।
19ਵਾਂ ਦਿਨ ਹੈ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਬਜ਼ੁਰਗ ਨੇ, ਕੈਂਸਰ ਤੋਂ ਪੀੜਤ ਨੇ, ਜਿਨ੍ਹਾਂ ਦਾ 13 ਕਿਲੋ ਦੇ ਕਰੀਬ ਵਜ਼ਨ ਘਟ ਚੁੱਕਿਆ ਹੈ, ਕੁਝ ਨਹੀਂ ਖਾ ਰਹੇ।
ਜੀ।
ਡਾਕਟਰ ਲਗਾਤਾਰ ਉਹਨਾਂ ਦੀ ਜਿਹੜੀ ਸਿਹਤ ਪ੍ਰਤੀ ਚਿੰਤਾ ਪ੍ਰਗਟ ਕਰ ਰਹੇ ਨੇ ਕਿ ਇਹਨਾਂ ਨੂੰ ਹਾਰਟ ਅਟੈਕ ਹੋ ਸਕਦਾ ਹੈ, ਇਹਨਾਂ ਨੂੰ ਗੁਰਦਿਆਂ ਦੀ ਕੋਈ ਤਕਲੀਫ ਹੋ ਸਕਦੀ ਹੈ, ਕਿਡਨੀ ਫੇਲ ਹੋ ਸਕਦੀ ਹੈ, ਕੋਈ ਲੀਵਰ ਦੀ ਸਮੱਸਿਆ ਹੋ ਸਕਦੀ ਹੈ।
ਜੀ। ਜੀ।
ਚਿੰਤਤ ਨੇ ਲਗਾਤਾਰ ਜਿਹੜੇ ਡਾਕਟਰ ਨੇ।
ਜੀ।
ਪਰ ਡੱਲੇਵਾਲ ਸਾਹਿਬ ਚੜ੍ਹਦੀ ਕਲਾ 'ਚ ਨੇ, ਕਿਸਾਨੀ ਸੰਘਰਸ਼ ਲਈ ਆਪਣੀ ਜਾਨ ਦੀ ਆਹੂਤੀ ਦੇਣ ਲਈ ਤਿਆਰ ਨੇ।
ਹੂੰ। ਜੀ।
ਪੰਜਾਬ ਦੇ ਕੀ ਦੇਸ਼ ਦੇ ਕਿਸਾਨਾਂ ਲਈ ਮਰ ਮਿਟਣ ਲਈ ਉਹਨਾਂ ਨੇ ਜਿਹੜਾ ਤਹੱਈਆ ਕੀਤਾ ਹੋਇਆ ਹੈ, ਅਜੇ ਤੱਕ ਉਹ ਅਡੋਲ ਨੇ, ਉਸ ਤੇ ਖੜੇ ਨੇ, ਬਿਲਕੁਲ ਨਹੀਂ ਡੋਲ ਰਹੇ। ਨਾ ਉਹਨਾਂ ਦੇ ਚਿਹਰੇ ਤੇ ਨਿਰਾਸ਼ਾ ਝਲਕਦੀ ਹੈ, ਕਮਜ਼ੋਰੀ ਜ਼ਰੂਰ ਉਹਨਾਂ ਦੇ ਚਿਹਰੇ ਤੇ ਨਜ਼ਰ ਆਉਂਦੀ ਹੈ, ਕਿਉਂਕਿ 19 ਦਿਨ ਹੋ ਗਏ ਕੁਝ ਨਹੀਂ ਖਾਇਆ ਪੀਆ।
ਹੂੰ।
ਵਿੰਡਰ ਸਾਹਿਬ, ਕੱਲ੍ਹ ਰਕੇਸ਼ ਟਿਕੈਤ ਉੱਥੇ ਆਏ, ਹਰਿੰਦਰ ਸਿੰਘ ਲੱਖੋਵਾਲ ਆਏ ਤੇ ਟਿਕੈਤ ਕਿਉਂਕਿ ਵੱਡੇ ਆਗੂ ਨੇ ਸੰਯੁਕਤ ਕਿਸਾਨ ਮੋਰਚੇ ਦੇ, ਉਹਨਾਂ ਨੇ ਕਿਹਾ ਕਿ ਭਾਈ ਦੇਖ ਲਓ ਦਿੱਲੀ ਵਾਲਿਓ, ਨਹੀਂ ਤਾਂ ਫਿਰ 4 ਲੱਖ ਟਰੈਕਟਰ ਲੈ ਕੇ ਆਵਾਂਗੇ ਹੁਣ ਦਿੱਲੀ ਦੀਆਂ ਬਰੂਹਾਂ ਤੇ।
ਓਕੇ ਜੀ।
ਬਹੁਤ ਵੱਡਾ ਬਿਆਨ ਸੀ ਉਹਨਾਂ ਦਾ ਤੇ ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੇ ਨਾਲ ਖੜੇ ਹਾਂ।
ਹੂੰ।
ਇਸੇ ਤਰ੍ਹਾਂ ਜਿਹੜੇ ਦੂਜੇ ਵੀ ਨੇ, ਡਾਕਟਰ ਦਰਸ਼ਨਪਾਲ ਵੀ ਕੱਲ੍ਹ ਜਿਹੜੇ ਉਹਨਾਂ ਦੀ ਯੂਨੀਅਨ ਹੈ, ਉਹਨਾਂ ਨੇ ਵੀ ਕਿਹਾ ਕਿ ਮਤਭੇਦ ਹੋ ਸਕਦੇ ਨੇ ਪਰ ਡੱਲੇਵਾਲ ਦੇ ਨਾਲ ਆ।
ਹੂੰ ਹੂੰ।
ਬਾਕੀ ਜਥੇਬੰਦੀਆਂ ਵੀ ਕਈ ਪਹਿਲਾਂ ਹੀ ਇਹ ਬਿਆਨ ਦੇ ਚੁੱਕੀਆਂ ਨੇ। ਤੇ ਪਿੰਡਰ ਸਾਹਿਬ, ਜਿਹੜਾ ਹੁਣ ਨਵਾਂ ਵਰਤਾਰਾ ਸ਼ੁਰੂ ਹੋ ਗਿਆ, ਦੇਖੋ ਜਿਹੜਾ ਪਿਛਲਾ ਕਿਸਾਨ ਅੰਦੋਲਨ ਸੀ ਨਾ ਜੀ, ਪੰਜਾਬੀ ਗਾਇਕਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਸੀ ਉਹਦੇ 'ਚ।
ਹੂੰ ਜੀ।
ਉਸ ਅੰਦੋਲਨ ਨੂੰ ਮਘਾਉਣ ਲਈ, ਉਸ ਅੰਦੋਲਨ ਨੂੰ ਭਖਾਉਣ ਲਈ ਕਮਰ ਗਰੇਵਾਲ ਹੋ ਗਏ, ਭਾਵੇਂ ਬੱਬੂ ਮਾਨ ਹੋ ਗਏ, ਭਾਵੇਂ ਹੋਰ ਬਹੁਤ ਸਾਰੇ ਕਲਾਕਾਰ, ਇੱਥੋਂ ਤੱਕ ਕਿ ਦਿਲਜੀਤ ਦੋਸਾਂਝ ਨੇ ਵੀ ਬਹੁਤ ਵੱਡੀ ਰਾਸ਼ੀ ਉਸ ਅੰਦੋਲਨ 'ਚ ਭੇਟ ਕੀਤੀ ਸੀ।
ਹੂੰ ਜੀ ਜੀ। ਹੂੰ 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 ਜੀ।
ਤੇ ਸੋ ਸਾਰੇ ਜਿਹੜੇ ਕਲਾਕਾਰ ਨੇ, ਜਦ ਜਿਵੇਂ ਦਿੱਲੀ ਵੱਲ ਨੂੰ ਵਹੀਰਾਂ ਘੱਤੀਆਂ ਸੀ ਨਾ ਜੀ, ਜਦੋਂ ਜਿਵੇਂ ਉਹਨਾਂ ਕਲਾਕਾਰਾਂ ਨੇ, ਉਵੇਂ ਹੁਣ ਇਹ ਵਹੀਰਾਂ ਖਨੌਰੀ ਵੱਲ ਵੀ ਸ਼ੁਰੂ ਹੋ ਗਈਆਂ।
ਹੂੰ। ਓਕੇ।
ਤੁਸੀਂ ਦੇਖਿਆ ਹੋਊਗਾ ਕੱਲ ਬੱਬੂ ਮਾਨ ਉੱਥੇ ਪਹੁੰਚੇ ਨੇ, ਡੱਲੇਵਾਲ ਨੂੰ ਮਿਲੇ ਨੇ ਤੇ ਬੜੀ ਭਾਵੁਕ ਅਪੀਲ ਵੀ ਕੀਤੀ ਹੈ ਬਾਕੀ ਜਥੇਬੰਦੀਆਂ ਨੂੰ ਉਹਨਾਂ ਨੇ ਕਿ ਭਾਈ ਹੁਣ ਸਮਾਂ ਆ ਗਿਆ, ਆ ਜਾਓ, ਘਰੇ ਬੈਠ ਕੇ ਨਹੀਂ ਸਰਨਾ।
ਹੂੰ। ਜੀ ਜੀ।
ਤੇ ਇਸੇ ਤਰ੍ਹਾਂ ਡੱਲੇਵਾਲ ਦੇ ਭਿੰਡਰ ਸਾਹਿਬ ਇੱਕ ਪੋਤਾ ਜਿਹੜਾ ਛੋਟਾ ਜਿਹਾ ਹੈਗਾ, ਉਹਦੀ ਵੀ ਬੜੀ ਭਾਵੁਕ ਅਪੀਲ ਕੱਲ ਸਾਹਮਣੇ ਆਈ ਹੈ। ਤੁਸੀਂ ਦੇਖਿਆ ਹੋਊਗਾ ਉਹਨਾਂ ਦੇ ਬੇਟੇ ਦੀ, ਉਹਨਾਂ ਦੀ ਭੈਣ ਦੀ ਲਗਾਤਾਰ ਆ ਰਹੀਆਂ ਨੇ, ਪਰਿਵਾਰਕ ਮੈਂਬਰਾਂ ਦੀਆਂ ਆਣੀਆਂ ਬਣਦੀਆਂ ਨੇ।
ਜੀ। ਜੀ।
ਸੋ ਜਿਹੜਾ ਮੈਨੂੰ ਇਵੇਂ ਲੱਗ ਰਿਹਾ ਹੈ ਕਿ ਜਿਹੜਾ ਖਨੌਰੀ ਬਾਰਡਰ ਹੈ ਹੁਣ ਜਿੱਥੇ ਚੱਲ ਰਿਹਾ ਹੈ ਢਾਣੀ ਗੁੱਜਰਾਂ ਤੇ ਜਿਹੜਾ ਇਹਨਾਂ ਦਾ ਮਰਨ ਵਰਤ ਡੱਲੇਵਾਲ ਸਾਹਿਬ ਦਾ, ਇੱਥੇ ਕਿਸਾਨ ਇਕੱਠ ਵਧੇਗਾ ਅਗਲੇ ਦਿਨਾਂ 'ਚ।
ਹੂੰ। ਓਕੇ ਜੀ।
ਪੰਜਾਬ ਦੀ ਸਰਕਾਰ ਹੋਵੇ ਭਾਵੇਂ ਕੇਂਦਰ ਦੀ ਸਰਕਾਰ, ਇਹਨਾਂ ਨੂੰ ਹੁਣ ਦੀਵਾਰ ਤੇ ਲਿਖਿਆ ਹੋਇਆ ਪੜ੍ਹ ਲੈਣਾ ਚਾਹੀਦਾ ਹੈ ਕਿ ਡੱਲੇਵਾਲ ਸਾਹਿਬ ਪਿੱਛੇ ਹਟਣ ਵਾਲੇ ਨਹੀਂ, ਨਾ ਹੀ ਹੁਣ ਉਹ ਇਹ ਆਨਿਆਂ ਬਹਾਨਿਆਂ ਨਾਲ ਮਰਨ ਵਰਤ ਤੋੜਨ ਵਾਲੇ ਨੇ, ਤੇ ਨਾ ਹੀ ਉਹ ਭਿੰਡਰ ਸਾਹਿਬ ਇਵੇਂ ਜਿਵੇਂ ਲੱਗਦਾ ਸੀ ਪਹਿਲਾਂ ਕਿ ਸ਼ਾਇਦ ਪੁਲਿਸ ਇੱਕ ਵਾਰੀ ਡਿਟੇਨ ਵੀ ਕਰਕੇ ਲੈ ਗਈ ਸੀ ਮਰਨ ਵਰਤ ਰੱਖਣ ਤੋਂ ਪਹਿਲਾਂ ਹੀ, ਇਸ ਤਰ੍ਹਾਂ ਦਾ ਵੀ ਹੁਣ ਲੱਗਦਾ ਨਹੀਂ ਕਿ ਕਿਸਾਨ ਹੋਣ ਦੇਣਗੇ ਉੱਥੇ, ਕਿਉਂਕਿ ਠਿੱਕਰੀ ਪਹਿਰੇ ਉਹਨਾਂ ਦੇ ਆਲੇ ਦੁਆਲੇ ਲੱਗੇ ਹੋਏ ਨੇ।
ਓਕੇ ਜੀ। ਹੂੰ ਹੂੰ। ਹੂੰ। ਹੂੰ ਹੂੰ। ਹੂੰ ਹੂੰ।
ਤੇ ਲਗਾਤਾਰ ਜਿਹੜਾ ਖਨੌਰੀ ਬਾਰਡਰ ਦੇ ਟੈਂਟਾਂ ਦੀ ਗਿਣਤੀ ਹੈ, ਟਰਾਲੀਆਂ ਦੀ ਗਿਣਤੀ ਹੈ, ਉੱਥੇ ਵਧ ਰਹੀ ਹੈ ਹੁਣ ਲਗਾਤਾਰ।
ਹੂੰ ਜੀ।
ਆਲੇ ਦੁਆਲੇ ਦੇ ਪਿੰਡਾਂ 'ਚ ਹੁਣ ਲੋਕ ਤੁਰਨ ਲੱਗੇ ਨੇ ਇਸ ਪਾਸੇ ਨੂੰ ਵੀ ਡੱਲੇਵਾਲ ਸਾਹਿਬ ਦੇ ਨਾਲ ਖੜੇ ਆ।
ਹੂੰ।
ਤੇ ਤੁਸੀਂ ਚੈੱਕ ਕਰ ਲਓ ਬਹੁਤ ਸਾਰੇ ਲੋਕਾਂ ਦੇ, ਜੇ ਪਾਪਾ ਜਿਹੜੇ ਹੈਗੇ ਨੇ ਸੋਸ਼ਲ ਮੀਡੀਆ ਵਾਲੇ ਅਕਾਊਂਟ ਚੈੱਕ ਕਰੀਏ, ਭਾਵੇਂ ਫੇਸਬੁੱਕ, ਭਾਵੇਂ ਟਵਿੱਟਰ, ਤੇ ਭਾਵੇਂ ਜਿਹੜੇ ਉਹਨਾਂ ਦੇ ਆਪਣੇ ਸਟੇਟਸ, WhatsApp group, ਬਹੁਤ ਵੱਡੀ ਪੱਧਰ ਤੇ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੀ ਚਰਚਾ ਹੈ ਉਹਨਾਂ ਤੇ।
ਜੀ।
ਤੇ ਲੋਕੀ ਕਹਿ ਰਹੇ ਨੇ ਅਸੀਂ ਡੱਲੇਵਾਲ ਦੇ ਨਾਲ ਆ, ਤਸਵੀਰਾਂ ਵੀ ਲਾ ਰਹੇ।
ਜੀ ਜੀ। ਜੀ।
ਪਰ ਹਾਲੇ ਤੱਕ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ ਤੇ ਖਾਸ ਕਰਕੇ ਮੈਨੂੰ ਲੱਗਦਾ ਜਿਹੜੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ, ਹੁਣ ਰਵਨੀਤ ਬਿੱਟੂ ਐਲਾਨ ਤਾਂ ਬਹੁਤ ਕਰਦੇ ਸੀ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਸਾਨੂੰ ਦੱਸਿਆ ਜਾਵੇ।
ਹੂੰ।
ਤੇ ਹੁਣ ਨੰਗੇ ਪੈਰੀ ਤਾਂ ਕੀ ਭਾਈ, ਤੁਸੀਂ ਜੁੱਤੀਆਂ ਪਾ ਕੇ ਦੇਖ ਲਓ ਵੀ 19 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਬਜ਼ੁਰਗ ਕਿਸਾਨ ਆਗੂ ਨੂੰ, ਤੇ ਜੇਕਰ ਉਹਨਾਂ ਨੂੰ ਕੁਝ ਹੋ ਗਿਆ ਤੇ ਫਿਰ ਪੰਜਾਬ ਦਾ ਹਾਲ ਕੀ ਹੋਊਗਾ।
ਹੂੰ ਹੂੰ ਹੂੰ। ਹੂੰ ਹੂੰ ਜੀ ਬਿਲਕੁਲ।
ਪੰਜਾਬ ਜਿਹੜਾ ਹੈਗਾ ਪਹਿਲਾਂ ਹੀ ਸਰਹੱਦੀ ਸੂਬਾ ਹੈ, ਬਹੁਤ ਸਾਰੀਆਂ ਜਿਹੜੀਆਂ ਆਲੇ ਦੁਆਲੇ ਦੇਸ਼ਾਂ ਦੀਆਂ ਏਜੰਸੀਆਂ ਨੇ ਲਗਾਤਾਰ ਪੰਜਾਬ ਦੇ ਹਾਲਾਤ ਵਿਗਾੜਨ ਦੀ ਤਾਕ 'ਚ ਰਹਿੰਦੀਆਂ ਨੇ।
ਹੂੰ ਜੀ। ਹੂੰ ਹੂੰ।
ਤੇ ਕੀ ਕੇਂਦਰ ਤੇ ਪੰਜਾਬ ਦੀ ਸਰਕਾਰ ਨੂੰ ਇਹ ਨਜ਼ਰ ਨਹੀਂ ਆ ਰਿਹਾ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਮੰਗਾਂ ਨੇ, ਮੰਗਾਂ ਕੋਈ ਨਵੀਆਂ ਤਾਂ ਹੈ ਨਹੀਂ ਭਿੰਡਰ ਸਾਹਿਬ, ਜਿਹੜੀਆਂ ਪ੍ਰਵਾਨ ਕੀਤੀਆਂ ਹੋਈਆਂ ਮੰਗਾਂ ਨੇ, ਪ੍ਰਧਾਨ ਮੰਤਰੀ ਨੇ ਪ੍ਰਵਾਨ ਕੀਤੀਆਂ ਨੇ ਉਹ।
ਹੂੰ। ਹਾਂ ਬਿਲਕੁਲ ਬਿਲਕੁਲ ਜੀ ਜੀ।
ਤੇ ਯਾਰ ਉਹ ਤੁਸੀਂ ਲਾਗੂ ਕਿਉਂ ਨਹੀਂ ਕਰਦੇ? ਆ ਪ੍ਰਵਾਨ ਕਰਾਈਆਂ ਮੰਗਾਂ, ਜਿਹੜੇ ਵਾਅਦੇ ਤੁਸੀਂ ਕੀਤੇ ਹੋਏ ਨੇ, ਉਹਨਾਂ ਨੂੰ ਲਾਗੂ ਕਰਾਉਣ ਲਈ ਮਰਨ ਵਰਤ ਰੱਖਿਆ ਹੋਇਆ ਕਿਸਾਨ ਆਗੂ ਨੇ, ਤੇ ਤੁਸੀਂ ਚੁੱਪਚਾਪ ਸਾਰੇ ਦੇਖ ਰਹੇ ਹੋ।
ਹੂੰ ਜੀ।
ਪੰਜਾਬ ਦੇ ਹਾਲੇ ਤੱਕ ਨਾ ਉੱਥੇ ਮੁੱਖ ਮੰਤਰੀ ਗਏ ਨੇ, ਨਾ ਉਹਨਾਂ ਦਾ ਕੋਈ ਮੰਤਰੀ ਗਿਆ ਹੈ, ਨਾ ਕੋਈ ਹੋਰ ਨੁਮਾਇੰਦਾ ਗਿਆ ਹੈ।
ਹੂੰ।
ਉਹ ਵੀ ਚੋਣਾਂ 'ਚ ਜਿਹੜੇ ਨਗਰ ਨਿਗਮਾਂ ਦੀਆਂ ਤੇ ਨਗਰ ਕੌਂਸਲਾਂ ਦੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ 'ਚ ਗਲਤਾਨ ਨੇ।
ਹੂੰ, ਕਹਿਣ ਦਾ ਭਾਵ ਕਿ ਕਿੱਥੇ ਨੇ ਪੰਜਾਬ ਦੇ ਮੰਤਰੀ?
ਪਰ
ਬਿਲਕੁਲ।
ਬਿਲਕੁਲ ਪੰਜਾਬ ਦੇ ਮੰਤਰੀ ਤੇ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਤਵੱਜੋ ਦੇ ਰਹੇ ਸੈਂਟਰ ਸਰਕਾਰ ਨੂੰ?
ਹਾਂ ਜੀ।
ਕੱਲ ਤਾਂ ਪਰਸੋਂ ਦਾ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਹੈ ਵੀ ਤੁਸੀਂ ਭਾਈ ਉਹਨਾਂ ਦੀ ਸਿਹਤ ਦਾ ਦੇਖੋ। ਉਹਨਾਂ ਨੇ ਪੰਜਾਬ ਤੇ ਸੈਂਟਰ ਸਰਕਾਰ ਨੂੰ ਕਿਹਾ ਹੈ, ਉਹਨਾਂ ਨੇ ਨਸੀਹਤ ਵੀ ਦਿੱਤੀ ਹੈ ਤੇ ਨਿਰਦੇਸ਼ ਵੀ ਦਿੱਤੇ ਨੇ ਕਿ ਉਹਨਾਂ ਦੀ ਸਿਹਤ ਦਾ ਹਾਲ ਦੇਖੋ, ਉਹਨਾਂ ਦੀ ਡਾਕਟਰੀ ਸੇਵਾਵਾਂ ਜਿਹੜੀਆਂ ਮੁਹੱਈਆ ਕਰਾਓ।
ਹਾਂ, ਉਹਨਾਂ ਨੂੰ ਕਹਿੰਦੇ ਡਾਕਟਰੀ ਸਹਾਇਤਾ ਦੀ ਲੋੜ ਹੈ ਤੇ ਹਾਂ ਬਿਲਕੁਲ।
ਤੇ ਇਸ ਕਰਕੇ ਬਿਲਕੁਲ ਚਾਹੀਦਾ ਹੈ ਇੱਕ ਸਰਕਾਰਾਂ ਨੂੰ, ਖਾਸ ਕਰਕੇ ਪੰਜਾਬ ਸਰਕਾਰ ਦੀ ਵੀ ਵੱਡੀ ਜ਼ਿੰਮੇਵਾਰੀ ਹੈ ਕਿ ਕੇਂਦਰ ਨੂੰ ਕਹੇ ਭਾਈ ਗੱਲਬਾਤ ਕਰੋ ਇਹਨਾਂ ਨਾਲ, ਕਿਉਂ ਨਹੀਂ ਕਰ ਰਹੇ ਤੁਸੀਂ ਗੱਲਬਾਤ?
ਹੂੰ ਜੀ ਜੀ ਜੀ।
ਐਡੀ ਕਿਹੜੀ ਗੱਲ ਹੈ ਵੀ ਤੁਸੀਂ ਤੁਹਾਡੀਆਂ ਆਪਣੀਆਂ ਮੰਗ, ਤੁਸੀਂ ਖੁਦ ਕਹਿੰਦੇ ਹੋ ਕਿ ਅਸੀਂ ਮੰਗਾਂ ਮੰਨਾਂਗੇ, ਜੇ ਮੰਨਾਂਗੇ ਤੁਸੀਂ ਮੰਨ ਲਓ, ਫਿਰ ਤੁਸੀਂ ਕਿਉਂ ਕਿਸੇ ਕਿਸਾਨ ਆਗੂ ਦੀ ਜਾਨ ਦੀ ਆਹੂਤੀ ਲੈਣਾ ਚਾਹੁੰਦੇ ਹੋ?
ਹੂੰ ਜੀ ਜੀ।
ਕੀ ਤੁਸੀਂ ਹੁਣ ਡੱਲੇਵਾਲ ਨੂੰ ਮਰਨ ਲਈ ਛੱਡ ਦਿੱਤਾ ਕਿ ਜੋ ਕੁਝ ਮਰਜ਼ੀ ਹੋ ਜਾਵੇ ਸਾਨੂੰ ਕੋਈ ਪਰਵਾਹ ਨਹੀਂ?
ਹੂੰ। ਹੂੰ ਜੀ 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 ਜੀ।
ਅਜਿਹੀ ਬਿਰਤੀ ਜਿਹੜੀ ਸਰਕਾਰਾਂ ਨੂੰ ਤਿਆਗਣੀ ਪਏਗੀ, ਕਿਉਂਕਿ ਜਿਹੜਾ ਕਿਸਾਨ ਹੈ ਉਹ ਬੜਾ ਭਾਵੁਕ ਕਿਸਮ ਦਾ ਕਿਸਾਨ ਹੈ ਪੰਜਾਬ ਦਾ, ਖਾਸ ਕਰਕੇ ਬਹੁਤ ਇਮੋਸ਼ਨਲ ਹੁੰਦੇ ਨੇ ਪੰਜਾਬੀ, ਇਹ ਮਰ ਮਿਟਣ ਦੀ ਕਦੇ ਪਰਵਾਹ ਨਹੀਂ ਕਰਦੇ।
ਹਾਂ ਜੀ।
ਆਪਾਂ ਨੇ ਦੇਖਿਆ ਹੀ ਹੈ, ਭਾਵੇਂ ਆਜ਼ਾਦੀ ਦੇ ਮੋਰਚੇ ਹੋਣ, ਭਾਵੇਂ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਹੋਵੇ, ਕਦੇ ਪਿੱਛੇ ਨਹੀਂ ਪੈਰ ਹਟਦੇ।
ਜੀ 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 ਬਿਲਕੁਲ।
ਤੇ ਇਸੇ ਕਰਕੇ ਹੁਣ ਜੇ ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਵਿਗੜ ਰਹੀ ਸਿਹਤ ਪ੍ਰਤੀ ਵੀ ਪੰਜਾਬ 'ਚ ਨਾ ਜੀ ਇਮੋਸ਼ਨਲ ਕਿਸਮ ਦਾ ਮਾਹੌਲ ਬਣਦਾ ਜਾ ਰਿਹਾ ਹੈ।
ਹੂੰ, ਹਾਲਾਂਕਿ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਵੀ ਇੱਕ ਨਿਰਦੇਸ਼ ਦਿੱਤਾ ਗਿਆ ਸੀ।
ਬਿਲਕੁਲ ਜੀ, ਜਥੇਦਾਰ ਜੀ ਵੱਲੋਂ ਵੀ ਕਿਹਾ ਗਿਆ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਵੀ ਰਾਜਨੀਤਿਕ ਧਿਰਾਂ ਵੀ ਕੁਝ ਸਰਗਰਮੀ ਦਿਖਾਉਣ ਇਸ ਸਾਰੇ ਮਾਮਲੇ ਨੂੰ ਲੈ ਕੇ।
ਹੂੰ।
ਪੰਜਾਬ ਸੈਸ਼ਨ ਚੱਲ ਰਿਹਾ ਹੈ, ਉੱਥੇ ਕੋਈ ਮਤਾ ਲਿਆਉਣ ਜਾਂ ਕੰਮ ਰੋਕਣ ਕੁਛ ਤਾਂ ਕਰਨਾ ਚਾਹੀਦਾ ਹੈ।
ਹੂੰ।
ਪੰਜਾਬ ਚੋਂ 13 ਮੈਂਬਰ ਗਏ ਹੋਏ ਨੇ, ਭਾਵੇਂ ਕਿਸੇ ਪਾਰਟੀ ਦੇ ਵੀ ਹੋਣ ਉਹ, ਉਹਨਾਂ ਨੂੰ ਵੀ ਤਵੱਜੋ ਦਿਵਾਉਣੀ ਚਾਹੀਦੀ ਹੈ।
ਹੂੰ ਜੀ ਬਿਲਕੁਲ। ਖੈਰ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਤਾਂ ਉਠਾ ਰਹੇ ਨੇ, ਜਿਵੇਂ ਸੁਖਜਿੰਦਰ ਸਿੰਘ ਰੰਧਾਵਾ, ਮਾਲਵਿੰਦਰ ਸਿੰਘ ਕੰਗ ਹੋਰਾਂ ਉਠਾਈ।
ਆਵਾਜ਼ ਉੱਠ ਰਹੇ ਨੇ ਪਿੰਡੂ ਸਾਹਿਬ ਬਿਲਕੁਲ, ਪਰ ਜਿਸ ਢੰਗ ਨਾਲ ਉੱਠਣੀ ਚਾਹੀਦੀ ਹੈ ਹਲੇ ਉਸ ਢੰਗ ਨਾਲ ਨਹੀਂ ਉੱਠੀ। 13 ਦੇ 13 ਮੈਂਬਰ ਜਦੋਂ ਖੜੇ ਹੋ ਕੇ ਗੱਲ ਕਰਨਗੇ, ਭਾਈ ਸਾਡੇ ਕਿਸਾਨ ਆਗੂ ਮਰਨ ਕਿਨਾਰੇ ਨੇ, ਮਰਨ ਵਰਤ ਤੇ ਪਏ ਨੇ, ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ।
ਹੂੰ। ਹਾਂ ਬਿਲਕੁਲ, ਇਹ 13 ਪੰਜਾਬ ਦੇ ਐਮਪੀਆਂ ਨੂੰ ਕੋਈ ਕੋਆਰਡੀਨੇਸ਼ਨ ਇਸ ਮਾਮਲੇ 'ਚ ਕੌਂਸਲ ਬਣਾਉ।
ਹਾਂ, ਇਕੱਠੇ ਹੋਣਾ ਚਾਹੀਦਾ ਹੈ ਜੀ ਪੰਜਾਬ ਦੇ ਐਮਪੀਆਂ ਨੂੰ ਵੀ ਤੇ ਪੰਜਾਬ ਦੇ ਕਿਸਾਨਾਂ ਨੂੰ ਵੀ।
ਹਾਂ ਬਿਲਕੁਲ।
ਹੁਣ ਆਪਣੀਆਂ ਯੂਨੀਅਨਾਂ ਦੇ ਝੰਡੇ ਛੱਡ ਕੇ ਹੁਣ ਖਨੌਰੀ ਵੱਲ ਬਹੀਰਾਂ ਘੱਤ ਕੇ ਐਡਾ ਵੱਡਾ ਉੱਥੇ ਇਕੱਠ ਕਰਨਾ ਚਾਹੀਦਾ ਹੈ ਤਾਂ ਕਿ ਪਤਾ ਲੱਗ ਜਾਵੇ ਸਰਕਾਰ ਨੂੰ, ਦਿੱਲੀ ਵਾਲੀ ਨੂੰ ਵੀ ਤੇ ਪੰਜਾਬ ਵਾਲੀ ਨੂੰ ਵੀ ਕਿ ਭਾਈ ਹੁਣ ਅਸੀਂ ਤਿਆਰ ਹਾਂ।
ਹੂੰ। ਹੂੰ ਜੀ।
ਤੇ ਇੱਕ ਅਸੀਂ ਹਰ ਵਾਰੀ ਬੇਨਤੀ ਕਰਦੇ ਹਾਂ, ਦੁਬਾਰਾ ਅੱਜ ਵੀ ਕਰ ਲੈਂਦੇ ਹਾਂ ਕਿ ਸਰਵਣ ਸਿੰਘ ਪੰਧੇਰ ਸਾਹਿਬ ਤੁਸੀਂ ਇਕੱਠੇ ਮੋਰਚਾ ਚਲਾਈ ਬੈਠੇ ਹੋ, ਖਨੌਰੀ ਤੇ ਸ਼ੰਭੂ, ਤੁਸੀਂ ਨਾ ਅਲੱਗ-ਅਲੱਗ ਡਫਲੀ ਵਜਾਓ।
ਹੂੰ ਜੀ। ਹੂੰ।
ਤੁਸੀਂ ਅੱਜ ਵੀ ਕਹਿੰਦੇ ਹੋ ਕਿ ਦਿੱਲੀ ਨੂੰ ਮਤਾ ਜਾਏਗਾ। ਯਾਰ ਇੱਕ ਪਾਸੇ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ ਉਹ ਖਤਰੇ 'ਚ ਹੈ, ਤੁਸੀਂ ਆਪਣਾ ਅੰਦੋਲਨ ਮੁਲਤਵੀ ਕਰਕੇ ਉੱਥੇ ਜਾ ਕੇ ਕਿਉਂ ਨਹੀਂ ਬੈਠਦੇ ਖਨੌਰੀ?
ਹੂੰ।
ਸੋ ਉਹਨਾਂ ਨੂੰ ਵੀ
ਸ਼ਾਇਦ ਉਹਨਾਂ ਦਾ ਅੱਜ 14 ਦਾ, ਸ਼ਾਇਦ ਅੱਜ ਦਾ ਸੰਘਰਸ਼ ਵੀ ਹੈ ਜੀ।
ਬਿਲਕੁਲ ਜੀ, ਅੱਜ ਉਹਨਾਂ ਦਾ 100 ਕਹਿ 101 ਕਿਸਾਨਾਂ ਦਾ ਜਥਾ ਫਿਰ ਦਿੱਲੀ ਜਾਣਾ ਹੈ।
ਹੂੰ ਹੂੰ ਜੀ।
ਸੋ ਇਹ ਬੇਲੋੜਾ ਹੈ ਭਿੰਡਰ ਸਾਹਿਬ। ਹੁਣ ਜਿਹੜਾ ਸਾਰਾ ਦੇਖੋ, ਤੁਸੀਂ ਤਾਂ ਇਕੱਠੇ ਲੜ ਰਹੇ ਹੋ ਨਾ, ਚਲੋ ਬਾਕੀ ਜਥੇਬੰਦੀਆਂ ਦਾ ਤੁਹਾਡੇ ਨਾਲ ਨਹੀਂ, ਨਾ ਤੁਸੀਂ ਉਹਨਾਂ ਨੂੰ ਬੁਲਾਇਆ।
ਹਾਂ ਬਿਲਕੁਲ ਚਿੱਲਾ ਸਾਹਿਬ, ਕੱਲ੍ਹ ਟਿਕੈਤ ਨੇ ਵੀ ਇਸ ਮਾਮਲੇ 'ਚ ਤੰਜ ਕੱਸਿਆ, ਖਨੌਰੀ ਬਾਰਡਰ ਤੇ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਵੀ 101 ਕਿਸਾਨਾਂ ਦਾ ਕੀ ਉਹ ਮੋਦੀ ਸਾਹਿਬ ਦੇ ਦੇਸ਼ ਦੇ ਰਾਜੇ ਨੂੰ ਕੀ ਪਊਗਾ ਅਸਰ।
ਬਿਲਕੁਲ ਉਹੀ ਤਾਂ ਗੱਲ ਮੈਂ ਕਰ ਰਿਹਾ ਜੀ, ਇਹੀ ਕਹਿ ਰਿਹਾ ਵੀ ਤੁਸੀਂ ਹੁਣ ਜਿਹੜੇ ਪੰਧੇਰ ਸਾਹਿਬ, ਤੁਸੀਂ ਸਿਆਣੇ ਲੀਡਰ ਹੋ ਤੇ ਹੁਣ ਤੁਸੀਂ ਤੁਹਾਡਾ ਸਾਥੀ, ਤੁਸੀਂ ਇਕੱਠੇ ਮੋਰਚਾ ਚਲਾ ਰਹੇ ਹੋ, ਤੁਹਾਡਾ ਸਾਥੀ ਮਰਨ ਵਰਤ ਤੇ ਹੈ ਤੇ ਉਹਦੀ ਹਾਲਤ ਲਗਾਤਾਰ ਵਿਗੜ ਰਹੀ ਹੈ, ਤੇ ਕੀ ਫਿਰ ਸ਼ੰਭੂ ਦੇ 100 ਕਿਸਾਨ ਨੂੰ ਭੇਜਣ ਦੀ ਕੋਈ ਲੋੜ ਹੈ?
ਹੂੰ ਹੂੰ ਜੀ। ਹੂੰ ਜੀ ਜੀ ਬਿਲਕੁਲ। ਹਾਂ, ਘੱਟੋ ਘੱਟ ਤੁਸੀਂ ਮੁਲਤਵੀ ਕਰ ਦਿਓ ਆਪਣੀ ਡਫਲੀ।
ਇਹ ਤਾਂ ਇਸ ਨਾਲ ਨਾ ਜੀ ਧਿਆਨ ਵੰਡੇਗਾ ਕਿਸਾਨਾਂ ਦਾ, ਖਾਸ ਕਰਕੇ ਮੀਡੀਆ ਦਾ ਵੀ ਧਿਆਨ ਵੰਡੇਗਾ। ਫਿਰ ਮੀਡੀਆ ਕਿੱਧਰ ਕਵਰ ਕਰੇਗਾ, ਕਿ ਡੱਲੇਵਾਲ ਵਾਲੇ ਪਾਸੇ ਜਾਏਗਾ ਜਾਂ ਫਿਰ ਸ਼ੰਭੂ ਵਾਲੇ ਪਾਸੇ ਆਏਗਾ?
ਹੂੰ। ਹਾਂ, ਉਹ ਗੋਲੇ ਵਰਦੇ ਦਿਖਾਊਗਾ ਜਾਂ ਉੱਥੋਂ ਦਾ ਮਰਨ ਵਰਤ ਜੀ। ਬਿਲਕੁਲ
ਬਿਲਕੁਲ, ਇਸ ਕਰਕੇ ਹੁਣ ਪੰਧੇਰ ਸਾਹਿਬ ਨੂੰ ਚਾਹੀਦਾ ਹੈ ਕਿ ਉਹ ਡੱਲੇਵਾਲ ਸਾਹਿਬ ਦੇ ਕੋਲ ਜਾ ਕੇ ਹੀ ਉੱਥੇ ਬੈਠਣ ਖੁਦ ਵੀ, ਤੇ ਉੱਥੇ ਸਾਰੇ ਮੋਰਚੇ ਦੀ ਜਿਹੜੀ ਅਗਵਾਈ ਕਰਨ, ਤੇ ਜਿਹੜਾ ਦਿੱਲੀ ਕੂਚ ਵਾਲਾ ਇਹਨੂੰ ਮੁਲਤਵੀ ਕਰ ਲੈਣ ਫਿਲਹਾਲ, ਕਿਉਂਕਿ ਜਾ ਸਕਣਾ ਨਹੀਂ, ਕੋਈ ਫਾਇਦਾ ਨਹੀਂ। 2-3 ਘੰਟੇ ਤੁਸੀਂ ਖਰਾਬ ਕਰਦੇ ਹੋ, ਅਥਰੂ ਗੈਸ ਦੇ ਗੋਲੇ ਚੱਲਦੇ ਨੇ, ਕਿਸਾਨ ਜ਼ਖਮੀ ਹੁੰਦੇ ਨੇ, ਵਾਪਸ ਆ ਜਾਂਦੇ ਨੇ, ਇਹਦਾ ਕੋਈ ਫਾਇਦਾ ਨਹੀਂ ਲੱਗ ਰਿਹਾ ਐਵੇਂ। ਫਿਲਹਾਲ ਤਾਂ ਜਿਹੜਾ ਮਰਨ ਵਰਤ ਡੱਲੇਵਾਲ ਸਾਹਿਬ ਦਾ ਚੱਲ ਰਿਹਾ, ਉਸੇ ਵੱਲ ਕੇਂਦਰਿਤ ਕਰਕੇ ਉੱਥੇ ਹੀ ਵੱਡੀ ਗਿਣਤੀ ਵਿੱਚ ਕੋਈ ਹੋਰ ਸੰਮੇਲਨ ਬੁਲਾ ਲੈਣ।
ਜੀ ਬਿਲਕੁਲ। ਹੂੰ।
ਇਹ ਸਾਰੇ ਧਿਰਾਂ ਰਲ ਕੇ ਇੱਕ ਅੱਧੇ ਦਿਨ 'ਚ ਤੁਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਸੱਦਾ ਦਿਓ ਵੀ ਭਾਈ ਆਓ ਦੱਸੋ ਕੀ ਕਰਨਾ ਹੈ।
ਹਾਂ ਬਿਲਕੁਲ ਚਿੱਲਾ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਇਦਾਂ ਹੀ ਆਮ ਕਿਸਾਨੀ ਦੀਆਂ ਭਾਵਨਾਵਾਂ ਬਿਲਕੁਲ ਤਰਜਮਾਨੀ।
ਇਹ ਹੁਣ ਬਿਲਕੁਲ ਜੀ, ਮੈਂ ਕਿਸਾਨਾਂ ਦੀ ਭਾਵਨਾਵਾਂ ਦੀ ਹੀ ਗੱਲ ਕਰ ਰਿਹਾ, ਜੋ ਸੱਥਾਂ ਤੋਂ ਮੈਂ ਸੁਣਨ ਨੂੰ ਮਿਲ ਰਿਹਾ ਵੀ ਕਹਿ ਰਿਹਾ, ਹੁਣ ਸੱਥਾਂ ਤੋਂ ਜਿਹੜੀ ਕਿਸਾਨਾਂ ਦੀ ਆਵਾਜ਼ ਆ ਰਹੀ ਹੈ ਕਿ ਇੱਥੇ ਵੱਡਾ ਇਕੱਠ ਕੀਤਾ ਜਾਵੇ, ਸਾਰੀਆਂ ਧਿਰਾਂ ਨੂੰ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰਿਆਂ ਨੂੰ ਬੁਲਾ ਕੇ ਕੋਈ ਅਗਲੀ ਰਣਨੀਤੀ ਸਾਂਝੇ ਤੌਰ ਤੇ ਉਲੀਕੀ ਜਾਵੇ ਕਿ ਕੇਂਦਰ ਨੂੰ ਦਬਾਉਣ ਲਈ, ਕੇਂਦਰ ਨੂੰ ਝੁਕਾਉਣ ਲਈ, ਕੇਂਦਰ ਤੋਂ ਆਪਣੀਆਂ ਜਿਹੜੀਆਂ ਪ੍ਰਵਾਨ ਕਰਾਈਆਂ ਮੰਗਾਂ ਨੂੰ ਪੂਰਾ ਕਰਨ ਲਈ ਆਪਾਂ ਨੇ ਕੀ ਅਗਲਾ ਕਦਮ ਪੁੱਟਣਾ ਹੈ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਸਾਂਝੇ ਤੌਰ ਤੇ ਕੋਈ ਰਣਨੀਤੀ ਉਲੀਕਣੀ ਚਾਹੀਦੀ ਹੈ
ਚਿੱਲਾ ਸਾਹਿਬ, ਇੱਕ ਸਵਾਲ ਹੋਰ ਵੀ ਖੜਾ ਹੁੰਦਾ ਹੈ, ਹਾਲਾਂਕਿ ਐਸਕੇਐਮ ਦੇ ਬਾਕੀ ਲੀਡਰ ਜਿਵੇਂ ਲੱਖੋਵਾਲ ਸਾਹਿਬ, ਧਨੇਰ ਆਪਣਾ ਧਨੇਰ ਸਾਹਿਬ ਤੇ ਰਕੇਸ਼ ਟਿਕੈਤ, ਹੋਰ ਆਗੂ ਵੀ ਉੱਥੇ ਪਹੁੰਚਦੇ ਹੈ ਐਸਕੇਐਮ ਦੀ ਜਿਹੜੀ ਉਹ ਮੇਨ ਸਟਰੀਮ ਦੀ ਤਰਫੋਂ, ਬਟ ਹਾਲੇ ਤਾਈਂ ਜਿਹੜਾ ਐਸਕੇਐਮ ਗੈਰ ਸਿਆਸੀ ਵੱਲੋਂ ਸੱਦਾ ਨਹੀਂ ਦਿੱਤਾ ਗਿਆ ਅਧਿਕਾਰ ਤੌਰ ਤੇ ਭਾਈ ਸਾਡੀ ਮਦਦ ਲਈ ਆਓ।
ਜੀ। ਉਹ ਤਾਂ ਪਹਿਲਾਂ ਵੀ ਨਹੀਂ ਉਹਨਾਂ ਨੇ ਸੱਦਾ ਦਿੱਤਾ ਸੀ ਜੀ, ਉਹ ਤਾਂ ਇਹ ਕਹਿੰਦੇ ਨੇ ਕਿ ਅਸੀਂ ਤਾਂ ਇਕੱਲੇ ਹੀ ਕਾਫੀ ਹਾਂ ਲੜਾਈ ਲੜਨ।
ਹੂੰ ਜੀ ਜੀ ਜੀ।
ਪਰ ਹੁਣ ਪਰ ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਦੀ ਤਾਂ ਹੁਣ ਐਸਕੇਐਮ ਵੀ ਤਾਂ ਦੇਖ ਰਹੇ ਨੇ ਜੀ। ਹੁਣ ਆਮ ਕਿਸਾਨ ਦੀ ਭਾਵਨਾ ਹੈ ਕਿ ਹੁਣ ਆਪਣੇ ਗਿਲੇ ਸਿਕਵੇ ਭੁਲਾ ਕੇ ਸਾਰੇ ਕਿਸਾਨਾਂ ਨੂੰ ਤੇ ਕਿਸਾਨ ਆਗੂਆਂ ਨੂੰ ਡੱਲੇਵਾਲ ਦੇ ਨਾਲ ਖੜਨਾ ਚਾਹੀਦਾ ਹੈ, ਤੇ ਇਸੇ ਲੋਕਾਂ ਦੀ ਭਾਵਨਾਵਾਂ ਸਦਕਾ ਉਹ ਲੀਡਰ ਉੱਥੇ ਆ ਰਹੇ ਨੇ।
ਹੂੰ ਹੂੰ ਜੀ ਜੀ।
ਹੁਣ ਜੇ ਉੱਥੇ ਆ ਰਹੇ ਨੇ ਤਾਂ ਆਇਆਂ ਹੋਇਆਂ ਨੂੰ ਸਤਿਕਾਰ ਦੇਣ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਵਾਲੇ ਵੀ, ਤੇ ਰਲ ਕੇ ਕੋਈ ਵੱਡਾ ਇਕੱਠ ਕਰਕੇ ਸਾਰੀਆਂ ਜਥੇਬੰਦੀਆਂ ਨੂੰ ਬੁਲਾ ਲੈਣ ਵੀ ਭਾਈ ਆਜੋ ਦੱਸੋ ਕੀ, ਭਾਵੇਂ ਅਗਵਾਈ ਆਪਣੇ ਹੱਥ 'ਚ ਹੀ ਰੱਖ ਲੈਣ, ਕੋਈ ਏਡੀ ਗੱਲ ਨਹੀਂ, ਪਰ ਘੱਟੋ ਘੱਟ ਕੋਈ ਸਾਂਝਾ ਮੋਰਚਾ, ਕਿਉਂਕਿ ਮੰਗਾਂ ਸਾਂਝੀਆਂ ਨੇ, ਸੰਘਰਸ਼ ਦਾ ਜਿਹਦੇ ਖਿਲਾਫ ਸੰਘਰਸ਼ ਕਰਨਾ ਹੈ ਉਹ ਜਿਹੜਾ ਹੈਗਾ ਕੇਂਦਰ ਸਰਕਾਰ ਉਹ ਇੱਕ ਹੈ, ਰਾਹ ਸਾਰਿਆਂ ਦਾ ਇੱਕੋ ਹੀ ਹੈ।
ਹੂੰ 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 ਜੀ ਜੀ। ਹੂੰ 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 ਜੀ। ਹੂੰ ਜੀ।
ਫਿਰ ਅਲੱਗ-ਅਲੱਗ ਪਾਸੇ ਨੂੰ ਤੁਰਨ ਨਾਲੋਂ ਕੋਈ ਇਕੱਠਾ ਕਾਫਲਾ ਬਣਾ ਕੇ ਇੱਕ ਥਾਂ ਨੂੰ ਤੁਰਿਆ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਡੱਲੇਵਾਲ ਸਾਹਿਬ ਦੀ ਜਾਨ ਵੀ ਬਚਾਈ ਜਾ ਸਕਦੀ ਹੈ ਤੇ ਪੰਜਾਬ ਤੇ ਦੇਸ਼ ਦੇ ਕਿਸਾਨ ਨੂੰ ਵੀ ਬਚਾਇਆ ਜਾ ਸਕਦਾ।
ਹਾਂ, ਬਿਲਕੁਲ ਬਿਲਕੁਲ ਚਿੱਲਾ ਸਾਹਿਬ, ਕਹਿਣ ਦਾ ਭਾਵ ਕਿ ਇਹ ਜਿਹੜਾ ਕਿਸਾਨੀ ਅੰਦੋਲਨ ਹੈ 20 ਵਾਲਾ, ਇਸ ਵੇਲੇ ਬਿਲਕੁਲ ਨਿਰਣਾਇਕ ਮੋੜ ਉੱਤੇ ਹੈ। ਕਹਿਣ ਦਾ ਭਾਵ ਕਿ ਅੰਨਦਾਤੇ ਦੀ ਧਰਤੀ ਉੱਤੇ ਇੱਕ ਧਰਤ ਪੁੱਤਰ ਕਿਸਾਨੀ ਲਈ ਡੈੱਥ ਮੰਚ ਉੱਤੇ ਹੈ। 19ਵਾਂ ਦਿਨ ਹੈ। ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦੀ ਜਿਹੜੀ ਕੁੰਭਕਰਨੀ ਨੀਂਦ ਉਹ ਕਦੋਂ ਖੁੱਲ੍ਹਦੀ ਹੈ, ਖੁੱਲ੍ਹਦੀ ਵੀ ਹੈ ਜਾਂ ਨਹੀਂ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟਰ ਸਾਹਿਬ।
e-Mission Punjabi.